17 ਫਰਵਰੀ 2017 ਦੀ ਰਾਤ ਨੂੰ ਕਰੀਬ 9 ਵਜੇ ਕੋਚੀ ਹਾਈਵੇ ਦੇ ਉੱਪਰੋਂ ਦੀ ਇੱਕ ਗੱਡੀ ਲੰਘ ਰਹੀ ਸੀ। ਇਸ ਗੱਡੀ ਦੇ ਵਿੱਚ ਇੱਕ ਔਰਤ ਬੈਠੀ ਹੋਈ ਸੀ। ਡਰਾਈਵਰ ਇਸ ਗੱਡੀ ਨੂੰ ਚਲਾ ਰਿਹਾ ਸੀ। ਹਾਈਵੇ ਤੋਂ ਥੋੜ੍ਹੀ ਦੂਰ ਜਾ ਕੇ ਜਿਹੜੀ ਕਾਰ ਸੀ, ਇਹਦੇ ਪਿੱਛੋਂ ਇੱਕ ਕਾਲੇ ਰੰਗ ਦੀ ਕਾਰ ਇਹਨੂੰ ਓਵਰਟੇਕ ਕਰਦੀ ਹੈ ਤੇ ਇਸ ਕਾਰ ਦੇ ਅੱਗੇ ਜਾ ਕੇ ਇਹ ਕਾਲੀ ਕਾਰ ਰੁਕ ਜਾਂਦੀ ਹੈ। ਇਸ ਕਾਲੀ ਕਾਰ ਦੇ ਵਿੱਚ ਸੱਤ ਬੰਦੇ ਮੌਜੂਦ ਹੁੰਦੇ ਨੇ। ਸਭ ਤੋਂ ਪਹਿਲਾਂ ਇਹ ਗੱਡੀ ਰੋਕ ਕੇ ਇਸ ਔਰਤ ਵਾਲੀ ਗੱਡੀ ਦੇ ਵਿੱਚੋਂ ਡਰਾਈਵਰ ਨੂੰ ਬਾਹਰ ਕੱਢਦੇ ਨੇ, ਉਹਨੂੰ ਕੁੱਟਦੇ ਨੇ, ਮਾਰਦੇ ਨੇ। ਫਿਰ ਉਸ ਗੱਡੀ ਦੇ ਡਰਾਈਵਰ ਨੂੰ ਉੱਥੋਂ ਮਾਰ ਕੁੱਟ ਕੇ ਭਜਾ ਦਿੰਦੇ ਨੇ। ਫਿਰ ਇਹ ਜਿਹੜੀ ਕਾਲੀ ਕਾਰ ਦੇ ਵਿੱਚ ਸੱਤ ਜਾਣੇ ਬੈਠੇ ਹੋਏ ਸਨ, ਇਹਨਾਂ ਦੇ ਵਿੱਚੋਂ ਚਾਰ ਜਾਣੇ ਇਹ ਔਰਤ ਵਾਲੀ ਗੱਡੀ ਦੇ ਵਿੱਚ ਬੈਠਦੇ ਨੇ ਤੇ ਗੱਡੀ ਨੂੰ ਚਲਾਉਣਾ ਸ਼ੁਰੂ ਕਰ ਦਿੰਦੇ ਨੇ। ਇਹ ਚਾਰੇ ਜਾਣੇ ਇਸ ਕਾਰ ਨੂੰ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਲਿਜਾ ਕੇ ਇਹ ਚਾਰੇ ਜਾਣੇ ਵਾਰੀ-ਵਾਰੀ ਸਿਰ ਇਸ ਔਰਤ ਦੇ ਨਾਲ ਕਰਦੇ ਨੇ। ਇਹਨਾਂ ਚਾਰਾਂ ਦੇ ਵਿੱਚੋਂ ਇੱਕ ਬੰਦਾ ਜਦੋਂ ਇਸ ਔਰਤ ਦੇ ਨਾਲ ਇਹ ਹਰਕਤ ਕਰ ਰਿਹਾ ਸੀ ਤਾਂ ਫੋਨ ਦੇ ਉੱਤੇ ਉਹ ਵੀਡੀਓ ਵੀ ਬਣਾ ਰਿਹਾ ਸੀ। ਹੁਣ ਤੁਸੀਂ ਇਹ ਸੋਚ ਰਹੇ ਹੋਵੋਗੇ ਕਿ ਸਾਡੇ ਦੇਸ਼ ਦੇ ਵਿੱਚ ਇੱਦਾਂ ਦੇ ਪਤਾ ਨਹੀਂ ਹਰ ਰੋਜ਼ ਕਿੰਨੇ ਕੁ ਕੇਸ ਹੁੰਦੇ ਨੇ ਜਿੱਥੇ ਬੰਦਾ ਔਰਤ ਦੇ ਨਾਲ ਦੁਸ਼ਕਰਮ ਕਰਦਾ ਹੈ। ਪਰ ਯਕੀਨ ਮੰਨਿਓ, ਇਹ ਜਿਹੜਾ ਕੇਸ ਸੀ, ਇਹ ਕੋਈ ਮਾੜਾ ਮੋਟਾ ਕੇਸ ਨਹੀਂ ਸੀ, ਕਿਉਂਕਿ ਇਹ ਜਿਹੜੀ ਔਰਤ ਸੀ, ਇੱਕ ਕੰਨੜ ਫਿਲਮਾਂ ਦੀ ਸਾਊਥ ਇੰਡਸਟਰੀ ਦੀ ਬਹੁਤ ਵੱਡੀ ਹੀਰੋਇਨ ਸੀ, ਜਿਹਦਾ ਅਸਲੀ ਨਾਮ ਸੀ ਭਾਵਨਾ ਮੈਨਨ। ਭਾਵਨਾ ਮੈਨਨ ਸਾਊਥ ਫਿਲਮਾਂ ਦੀ ਇੱਕ ਸੁਪਰ ਹਿੱਟ ਹੀਰੋਇਨ ਸੀ। ਕੁਝ ਗਿਣਤੀ ਦੀਆਂ ਫਿਲਮਾਂ ਕਰਨ ਤੋਂ ਬਾਅਦ ਹੀ ਭਾਵਨਾ ਮੈਨਨ ਇੱਕ ਸੁਪਰ ਹਿੱਟ ਹੀਰੋਇਨ ਬਣ ਚੁੱਕੀ ਸੀ। ਡਾਇਰੈਕਟਰ ਬੈਕ ਟੂ ਬੈਕ ਫਿਲਮਾਂ ਲੈ ਕੇ ਇਸ ਹੀਰੋਇਨ ਦੇ ਕੋਲ ਖੜ੍ਹੇ ਰਹਿੰਦੇ ਸਨ, ਪਰ ਇਸ ਹੀਰੋਇਨ ਨੂੰ ਇਹ ਨਹੀਂ ਪਤਾ ਸੀ ਕਿ ਆਉਣ ਵਾਲਾ ਸਮਾਂ ਇਹਦੇ ਤੇ ਕਿੰਨਾ ਕੁ ਭਾਰੀ ਹੋਣ ਵਾਲਾ ਹੈ। ਜਿਸ ਸਮੇਂ ਇਹਦੇ ਨਾਲ ਇਹ ਸੱਤ ਜਣਿਆਂ ਦੇ ਵਿੱਚੋਂ ਚਾਰ ਜਣੇ ਬਲਾਤਕਾਰ ਕਰ ਰਹੇ ਸਨ, ਤਾਂ ਉਸ ਸਮੇਂ ਇਹਨੇ ਕੋਸ਼ਿਸ਼ ਕਰਕੇ ਇੱਕ ਬੰਦੇ ਦੇ ਮੂੰਹ ਦੇ ਉੱਤੋਂ ਮਾਸਕ ਲਾਹ ਦਿੱਤਾ ਸੀ ਤੇ ਇਹਨੇ ਉਹ ਬੰਦੇ ਨੂੰ ਪਹਿਚਾਣ ਲਿਆ ਸੀ। ਦਰਅਸਲ ਇਹ ਬੰਦਾ ਇਹਦੇ ਸੈੱਟ ਦੇ ਉੱਤੇ ਹੀ ਕਈ ਫਿਲਮ ਸਟਾਰਾਂ ਦੀਆਂ ਗੱਡੀਆਂ ਡਰਾਈਵ ਕਰਦਾ ਸੀ। ਇਸ ਬੰਦੇ ਦਾ ਨਾਮ ਸੀ ਪਲਸਰ ਸੁਮੀ। ਬਾਕੀ ਬੰਦਿਆਂ ਨੇ ਵੀ ਮੂੰਹ ਦੇ ਉੱਤੇ ਮਾਸਕ ਪਾਏ ਹੋਏ ਸਨ, ਪਰ ਇਸ ਇਕੱਲੇ ਬੰਦੇ ਨੂੰ ਇਹ ਪਹਿਚਾਣ ਚੁੱਕੀ ਸੀ। ਇਹ ਹੁਣ ਪਲਸਰ ਸੁਮੀ ਭਾਵਨਾ ਨੂੰ ਇਹ ਕਹਿੰਦਾ ਹੈ ਕਿ ਆਪਾਂ ਤੇਰੀ ਵੀਡੀਓ ਬਣਾ ਲਈ ਹੈ ਤੇ ਜੇਕਰ ਤੂੰ ਬਾਹਰ ਜਾ ਕੇ ਪੁਲਿਸ ਨੂੰ ਦੱਸਿਆ ਤਾਂ ਆਪਾਂ ਤੇਰੀ ਵੀਡੀਓ ਲੀਕ ਕਰ ਦੇਵਾਂਗੇ, ਜਿਸ ਨਾਲ ਤੇਰਾ ਪੂਰਾ ਕਰੀਅਰ ਬਰਬਾਦ ਹੋ ਜਾਵੇਗਾ ਤੇ ਤੂੰ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਵੀ ਨਹੀਂ ਰਵੇਂਗੀ। ਇਹ ਗੱਲ ਕਰਨ ਤੋਂ ਬਾਅਦ ਇਹ ਜਿਹੜੇ ਚਾਰ ਜਣੇ ਸਨ, ਇਹ ਫਿਰ ਲਗਾਤਾਰ 2 ਘੰਟੇ ਤੱਕ ਭਾਵਨਾ ਦੇ ਨਾਲ ਬਲਾਤਕਾਰ ਕਰਦੇ ਨੇ ਤੇ ਫਿਰ ਜਦੋਂ ਇਹਨਾਂ ਦਾ ਮਨ ਭਰ ਜਾਂਦਾ ਹੈ ਤੇ ਫਿਰ ਇਹ ਇੱਕ ਡਾਇਰੈਕਟਰ ਦੇ ਘਰ ਦੇ ਸਾਹਮਣੇ ਇਹਨੂੰ ਸੁੱਟ ਕੇ ਉੱਥੋਂ ਭੱਜ ਜਾਂਦੇ ਨੇ। ਪਰ ਇੱਥੇ ਭਾਵਨਾ ਮੈਨਨ ਨੇ ਆਪਣੇ ਕਰੀਅਰ ਦੀ ਪਰਵਾਹ ਨਹੀਂ ਕੀਤੀ। ਉਸਨੇ ਉਹੀ ਡਾਇਰੈਕਟਰ ਦੇ ਘਰ ਦੇ ਵਿੱਚ ਗਈ ਜਿਸ ਡਾਇਰੈਕਟਰ ਦੇ ਬਾਹਰ ਇਹਨੂੰ ਸੁੱਟ ਕੇ ਗਏ ਸਨ ਤੇ ਉਹਨੂੰ ਜਾ ਕੇ ਸਾਰੀ ਗੱਲ ਦੱਸੀ। ਇਹ ਡਾਇਰੈਕਟਰ ਦੇ ਨਾਲ ਮਿਲ ਕੇ ਫਿਰ ਰਾਤ ਨੂੰ ਪੁਲਿਸ ਥਾਣੇ ਦੇ ਵਿੱਚ ਇਹ ਦੋਨੇ ਜਾਣੇ ਜਾਂਦੇ ਨੇ ਤੇ ਇਹਨਾਂ ਦੇ ਖਿਲਾਫ ਜਾ ਕੇ ਪਰਚਾ ਦਰਜ ਕਰਵਾਉਂਦੇ ਨੇ, ਕਿਉਂਕਿ ਭਾਵਨਾ ਮੈਨਨ ਇੱਕ ਬੰਦੇ ਨੂੰ ਜਾਣ ਚੁੱਕੀ ਸੀ ਤੇ ਇਹ ਹੁਣ ਉਸ ਬੰਦੇ ਦਾ ਨਾਮ ਰਿਪੋਰਟ ਦੇ ਵਿੱਚ ਲਿਖਵਾਉਂਦੀ ਹੈ।
ਪੁਲਿਸ ਵਾਲੇ ਤੁਰੰਤ ਉਸ ਬੰਦੇ ਨੂੰ ਗ੍ਰਿਫਤਾਰ ਕਰ ਲੈਂਦੇ ਨੇ ਤੇ ਨਾਲ ਦੇ ਜਿਹੜੇ 6 ਬੰਦੇ ਹੋਰ ਸਨ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲੈਂਦੇ ਨੇ ਤੇ ਸੱਤੇ ਜਾਣੇ ਕਬੂਲ ਵੀ ਲੈਂਦੇ ਨੇ ਕਿ ਇਹਨਾਂ ਨੇ ਮਿਲ ਕੇ ਹੀ ਭਾਵਨਾ ਮੈਨਨ ਦੇ ਨਾਲ ਦੁਸ਼ਕਰਮ ਕੀਤਾ। ਹੁਣ ਪੁਲਿਸ ਵਾਲੇ ਇਹਨਾਂ ਸੱਤਾਂ ਜਾਣਿਆਂ ਨੂੰ ਗ੍ਰਿਫਤਾਰ ਕਰਦੇ ਨੇ, ਇਹਨਾਂ ਦੀ ਰਿਮਾਂਡ ਲਈ ਜਾਂਦੀ ਹੈ, ਜਿਸ ਦੇ ਵਿੱਚੋਂ ਇਹ ਨਿਕਲ ਕੇ ਸਾਹਮਣੇ ਆਇਆ ਕਿ ਪਲਸਰ ਸੁਨੀ ਨੇ ਸਾਰਾ ਕੁਝ ਆਪਣੇ ਆਪ ਨਹੀਂ ਕੀਤਾ ਸੀ, ਬਲਕਿ ਇੱਕ ਸਾਊਥ ਫਿਲਮ ਦੇ ਵੱਡੇ ਹੀਰੋ ਦੇ ਕਹਿਣ ਦੇ ਉੱਤੇ ਕੀਤਾ ਸੀ। ਇਸ ਹੀਰੋ ਦਾ ਨਾਮ ਸੀ ਦਲੀਪ। ਇਹ ਵੀ ਇੱਕ ਨਾਮ ਸਾਊਥ ਇੰਡਸਟਰੀ ਦੇ ਵਿੱਚ ਜਾਣਿਆ ਜਾਂਦਾ ਹੈ। ਇਸ ਹੀਰੋ ਨੇ ਹੀ ਪਲਸਰ ਸੁਨੀ ਨੂੰ 1.5 ਕਰੋੜ ਰੁਪਈਆ ਦਿੱਤਾ ਸੀ ਤਾਂ ਜੋ ਭਾਵਨਾ ਮੈਨਨ ਦੇ ਨਾਲ ਇਹੋ ਜਿਹੀ ਹਰਕਤ ਕਰੇ, ਤੇ ਇਸ ਦਲੀਪ ਨੇ ਹੀ ਕਿਹਾ ਸੀ ਕਿ ਜਦੋਂ ਤੁਸੀਂ ਇਹ ਕਰੋਗੇ ਤਾਂ ਉਸ ਸਮੇਂ ਤੁਸੀਂ ਵੀਡੀਓ ਬਣਾ ਲਿਓ, ਤਾਂ ਜੋ ਬਾਅਦ ਵਿੱਚ ਉਹ ਉਹਨੂੰ ਬਲੈਕਮੇਲ ਕਰ ਸਕੇ। ਜਦੋਂ ਇਹ ਗੱਲ ਭਾਵਨਾ ਮੈਨਨ ਨੂੰ ਪਤਾ ਲੱਗੀ ਤਾਂ ਉਹਨੇ ਪੁਲਿਸ ਵਾਲਿਆਂ ਨੂੰ ਇਹ ਦੱਸਿਆ ਕਿ ਹਾਂ, ਕੁਝ ਸਾਲ ਪਹਿਲਾਂ ਦਲੀਪ ਦੇ ਨਾਲ ਇਹਦਾ ਝਗੜਾ ਹੋਇਆ ਸੀ। ਉਹ ਝਗੜਾ ਇਸ ਕਰਕੇ ਹੋਇਆ ਸੀ ਕਿਉਂਕਿ ਦਲੀਪ ਦਾ ਇੱਕ ਸਾਊਥ ਇੰਡਸਟਰੀ ਦੀ ਹੀਰੋਇਨ ਕਾਵਿਆ ਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਚੱਲ ਰਿਹਾ ਸੀ ਤੇ ਇਹਦੇ ਬਾਰੇ ਇਹ ਜਿਹੜੀ ਭਾਵਨਾ ਮੈਨਨ ਸੀ, ਇਹਨੇ ਇਹਦੀ ਪਤਨੀ ਨੂੰ ਦੱਸ ਦਿੱਤਾ ਸੀ, ਜਿਸ ਤੋਂ ਬਾਅਦ ਇਹਦੀ ਪਤਨੀ ਦੇ ਨਾਲ ਇਹਦਾ ਤਲਾਕ ਹੋ ਗਿਆ। ਇਹਨੇ ਅੱਗੇ ਜਾ ਕੇ ਕਾਵਿਆ ਦੇ ਨਾਲ ਵਿਆਹ ਕਰਵਾ ਲਿਆ ਤੇ ਹੁਣ ਭਾਵਨਾ ਮੈਨਨ ਇਹਨਾਂ ਨੂੰ ਇਹ ਦੱਸਦੀ ਹੈ ਕਿ ਇਸੇ ਕਰਕੇ ਦਲੀਪ ਨੇ ਇਹਦੇ ਨਾਲ ਸਭ ਕੁਝ ਕੀਤਾ ਕਿਉਂਕਿ ਇਹਨੇ ਉਹਦਾ ਤਲਾਕ ਕਰਵਾਇਆ ਸੀ, ਕਿਉਂਕਿ ਦਲੀਪ ਇੱਕ ਪੈਸੇ ਵਾਲਾ ਬੰਦਾ ਸੀ ਤੇ ਪੁਲਿਸ ਵਾਲਿਆਂ ਨੂੰ ਇੱਥੇ ਦਲੀਪ ਦੇ ਖਿਲਾਫ ਕੋਈ ਵੀ ਸਬੂਤ ਨਹੀਂ ਮਿਲਿਆ, ਜਿਸ ਕਰਕੇ ਪੁਲਿਸ ਦਲੀਪ ਨੂੰ ਗ੍ਰਿਫਤਾਰ ਨਾ ਕਰ ਸਕੀ। ਅੱਜ 2025 ਸਨ ਚੜ੍ਹ ਚੁੱਕਿਆ ਹੈ ਤੇ ਅੱਜ ਵੀ ਭਾਵਨਾ ਮੈਨਨ ਆਪਣੇ ਇਨਸਾਫ ਦੇ ਲਈ ਦਰ-ਦਰ ਘੁੰਮ ਰਹੀ ਹੈ, ਪਰ ਉਹਨੂੰ ਇਨਸਾਫ ਨਹੀਂ ਮਿਲਿਆ ਤੇ ਸਾਊਥ ਐਕਟਰੈਸ ਦਲੀਪ ਅੱਜ ਵੀ ਆਜ਼ਾਦ ਘੁੰਮ ਰਿਹਾ ਹੈ ਤੇ ਫਿਲਮਾਂ ਕਰ ਰਿਹਾ ਹੈ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।